P P T V ਦੇਖ ਰਹੇ ਦੁਨੀਆ ਭਰ ਦੇ ਕਿਰਤੀ ਪੰਜਾਬੀਆਂ ਨੂੰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਪੰਜਾਬ ਦੀਆਂ ਰਾਜਨੀਤਿਕ ਫਿਜ਼ਾਵਾਂ ਵਿੱਚ ਹਰ ਰੋਜ਼ ਨਵੀਆਂ-ਨਵੀਆਂ ਡਿਵੈਲਪਮੈਂਟ ਹੋ ਰਹੀਆਂ ਨੇ। ਸਾਰੀਆਂ ਪਾਰਟੀਆਂ ਲੀਡਰ ਹੀ ਇੱਕ ਦੂਸਰੇ ਦੇ ਰਾਜ ਖੋਲ੍ਹਣ ਵਿੱਚ ਬਿਜ਼ੀ ਨੇ। ਇੱਕ ਬੰਨੇ ਤਾਂ ਬਿਕਰਮ ਮਜੀਠੀਏ ਦੇ ਮਸਲੇ ਵਿੱਚ ਨਿੱਤ ਨਵੀਆਂ-ਨਵੀਆਂ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ, ਦੂਸਰੇ ਬੰਨੇ ਕਾਂਗਰਸੀ ਅਤੇ ਅਕਾਲੀ ਇੱਕ ਦੂਸਰੇ ਦੇ ਰਾਜ ਖੋਲ੍ਹਣ ਵਿੱਚ ਮਸਤ ਨੇ। ਪੰਜ ਮੈਂਬਰੀ ਕਮੇਟੀ ਵੀ ਆਪਣੀ ਚਾਲ ਨਾਲ ਪੰਥਕ ਸਫਾਂ ਵਿੱਚ ਘਰ ਕਰ ਰਹੀ ਹੈ। ਮਜੀਠੀਏ ਵਾਲੇ ਮਸਲੇ ਵਿੱਚ ਜਿਸ ਤਰ੍ਹਾਂ ਵਿਜੀਲੈਂਸ ਸਰਗਰਮ ਹੈ, ਉਸ ਤੋਂ ਇਹ ਜਾਪਦਾ ਹੈ ਕਿ ਮਜੀਠੀਆ ਸਾਹਿਬ ਇਸ ਵਾਰ ਸੁੱਕੇ ਬਾਹਰ ਨਹੀਂ ਆਉਂਦੇ। ਉਹਨਾਂ ਦੇ ਆਲੇ ਦੁਆਲੇ ਇਸ ਤਰ੍ਹਾਂ ਦਾ ਘੇਰਾ ਬੁਣਿਆ ਜਾ ਰਿਹਾ ਹੈ ਕਿ ਉਹਨਾਂ ਦਾ ਬਚਣਾ ਹੁਣ ਮੁਸ਼ਕਲ ਜਾਪਦਾ ਹੈ। ਵਿਜੀਲੈਂਸ ਵਾਲੇ ਕੜੀਆਂ ਨਾਲ ਕੜੀਆਂ ਜੋੜ ਕੇ ਅੱਗੇ ਵਧ ਰਹੇ ਨੇ। ਪਿਛਲੇ ਸਮੇਂ ਵਿੱਚ ਵਿਜੀਲੈਂਸ ਨੇ ਜਿੰਨੇ ਵੀ ਕੇਸ ਦਰਜ ਕੀਤੇ, ਉਹ ਇੱਕ ਇੱਕ ਕਰਕੇ ਅਦਾਲਤ ਵਿੱਚ ਢੇਰੀ ਹੋ ਗਏ ਅਤੇ ਵਿਜੀਲੈਂਸ ਬਿਊਰੋ ਦੀ ਕਾਫੀ ਕਿਰਕਿਰੀ ਹੋਈ। ਸਾਰੇ ਮੁਲਜ਼ਮ ਤਕਰੀਬਨ ਬਾਇੱਜ਼ਤ ਬਰੀ ਹੋ ਗਏ। ਪੰਜਾਬ ਵਿਜੀਲੈਂਸ ਬਿਊਰੋ ਕੈਪਟਨ ਅਮਰਿੰਦਰ ਸਿੰਘ ਦੇ ਪਹਿਲੇ ਕਾਰਜਕਾਲ ਦੌਰਾਨ ਕਾਫੀ ਸਰਗਰਮ ਰਿਹਾ ਸੀ। ਉਸਨੇ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ ਦੇ ਖਿਲਾਫ ਸਰੋਤਾਂ ਤੋਂ ਵੱਧ ਜਾਇਦਾਦ ਦੇ ਮੁਕੱਦਮੇ ਦਰਜ ਕੀਤੇ। ਅਖਬਾਰਾਂ ਵਿੱਚ ਵੱਧ ਚੜ੍ਹ ਕੇ ਪ੍ਰਚਾਰ ਕੀਤਾ ਗਿਆ। ਬਾਦਲ ਪਰਿਵਾਰ ਦੀ ਜਾਇਦਾਦ ਆਸਟ੍ਰੇਲੀਆ, ਅਮਰੀਕਾ ਸਮੇਤ ਕਈ ਹੋਰ ਦੇਸ਼ਾਂ ਵਿੱਚ ਦਿਖਾਈ ਗਈ, ਪਰ ਰਿਜ਼ਲਟ ਸਭ ਦੇ ਸਾਹਮਣੇ ਆ ਗਿਆ ਜਦੋਂ ਅਦਾਲਤ ਨੇ ਬਾਦਲਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ। ਇਸ ਨਾਲ ਉਸ ਸਮੇਂ ਵਿਜੀਲੈਂਸ ਦੀ ਕਾਫੀ ਕਿਰਕਿਰੀ ਹੋਈ ਸੀ। ਇਸੇ ਹੀ ਤਰ੍ਹਾਂ ਦਾ ਵਰਤਾਰਾ ਕੈਪਟਨ ਅਮਰਿੰਦਰ ਸਿੰਘ ਨਾਲ ਵੀ ਵਾਪਰਿਆ। ਜਦੋਂ ਬਾਦਲ ਸਰਕਾਰ ਬਣੀ ਤਾਂ ਵਿਜੀਲੈਂਸ ਨੇ ਕੈਪਟਨ ਅਮਰਿੰਦਰ ਸਿੰਘ ਸਮੇਤ ਕਈਆਂ ਤੇ ਕੇਸ ਦਰਜ ਕੀਤੇ। ਇਹ ਸਾਰੇ ਕੇਸ ਵੀ ਅਦਾਲਤ ਵਿੱਚ ਢਹਿ ਢੇਰੀ ਹੋ ਗਏ। ਮੌਜੂਦਾ ਸਰਕਾਰ ਮੌਕੇ ਵੀ ਕਈ ਵਾਰੀ ਵਿਜੀਲੈਂਸ ਦੀ ਕਿਰਕਿਰੀ ਹੋ ਚੁੱਕੀ ਹੈ। ਸਭ ਨੂੰ ਯਾਦ ਹੋਣਾ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਸਰਕਾਰ ਦੇ ਪਹਿਲੇ ਸਿਹਤ ਮੰਤਰੀ ਸਿੰਗਲਾ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ। ਪਿਛਲੇ ਦਿਨਾਂ ਵਿੱਚ ਉਹ ਵੀ ਬਰੀ ਹੋ ਗਿਆ, ਫਿਰ ਵਿਜੀਲੈਂਸ ਦੀ ਕਿਰਕਿਰੀ ਹੋਈ। ਇਸੇ ਤੋਂ ਡਰਦਿਆਂ ਹੀ ਲੱਗਦਾ ਹੈ ਵਿਜੀਲੈਂਸ ਵਾਲੇ ਬਿਕਰਮ ਮਜੀਠੀਆ ਮਾਮਲੇ ਵਿੱਚ ਫੂਕ-ਫੂਕ ਕੇ ਪੈਰ ਪੁੱਟ ਰਹੇ ਨੇ। ਬਿਕਰਮ ਮਜੀਠੀਆ ਖਿਲਾਫ ਦਰਜ ਕੇਸ ਵਿੱਚ ਵਿਜੀਲੈਂਸ ਬਿਊਰੋ ਕੋਈ ਵੀ ਕਸਰ ਬਾਕੀ ਨਹੀਂ ਛੱਡਣੀ ਚਾਹੁੰਦਾ। ਇਸੇ ਕਰਕੇ ਉਹ ਵੱਧ ਤੋਂ ਵੱਧ ਸਬੂਤ ਇਕੱਠੇ ਕਰਨ ਵਿੱਚ ਲੱਗੀ ਹੋਈ ਹੈ। ਇਸੇ ਕੜੀ ਵਿੱਚ ਹੀ ਕੱਲ੍ਹ ਸਵੇਰੇ ਵਿਜੀਲੈਂਸ ਨੇ ਮੋਹਾਲੀ ਦੇ ਇੱਕ ਰੀਅਲ ਅਸਟੇਟ ਕੰਪਨੀ ਦੇ ਮਾਲਕ ਰਣਜੀਤ ਸਿੰਘ ਗਿੱਲ ਦੇ ਠਿਕਾਣਿਆਂ ਤੇ ਛਾਪੇਮਾਰੀ ਕੀਤੀ। ਤੜਕਸਾਰ ਵਿਜੀਲੈਂਸ ਬਿਊਰੋ ਦੇ ਅਧਿਕਾਰੀ ਵੱਖ-ਵੱਖ ਟੀਮਾਂ ਵਿੱਚ ਰਣਜੀਤ ਸਿੰਘ ਗਿੱਲ ਦੇ ਵੱਖ-ਵੱਖ ਟਿਕਾਣਿਆਂ ਤੇ ਪਹੁੰਚਦੇ ਨੇ। ਇਹਨਾਂ ਟਿਕਾਣਿਆਂ ਵਿੱਚ ਖਰੜ ਵਿੱਚ ਉਹਨਾਂ ਦਾ ਦਫ਼ਤਰ, ਮੋਹਾਲੀ ਵਿਚਲੀ ਉਹਨਾਂ ਦੀ ਰਿਹਾਇਸ਼ ਅਤੇ ਚੰਡੀਗੜ੍ਹ ਵਿਚਲੀ ਉਹਨਾਂ ਦੀ ਰਿਹਾਇਸ਼ ਸ਼ਾਮਲ ਨੇ। ਵਿਜੀਲੈਂਸ ਨੇ ਇਹਨਾਂ ਸਾਰੇ ਟਿਕਾਣਿਆਂ ਤੇ ਘੰਟਿਆਂ ਬੱਧੀ ਛਾਣਬੀਣ ਕੀਤੀ, ਸਾਰਿਆਂ ਟਿਕਾਣਿਆਂ ਨੂੰ ਪੂਰੀ ਤਰ੍ਹਾਂ ਸੀਲ ਕਰ ਦਿੱਤਾ, ਸਾਰੇ ਰਿਕਾਰਡ ਦੀ ਛਾਣਬੀਣ ਕੀਤੀ। ਇੱਥੇ ਹੀ ਇਹ ਦੱਸਣਯੋਗ ਹੈ ਕਿ ਰਣਜੀਤ ਸਿੰਘ ਗਿੱਲ ਕੁਝ ਦਿਨ ਪਹਿਲਾਂ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਵਫਾਦਾਰ ਸਿਪਾਹੀ ਸੀ, ਜੋ ਦੋ ਵਾਰ ਵੀਹ ਸੌ ਸਤਾਰਾਂ ਅਤੇ ਵੀਹ ਸੌ ਬਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਚੋਣ ਵੀ ਲੜ ਚੁੱਕਿਆ ਹੈ, ਪਰ ਦੋਨੋਂ ਵਾਰ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਹੱਥੋਂ ਹਾਰ ਦਾ ਮੂੰਹ ਦੇਖਣਾ ਪਿਆ। ਵੀਹ ਸੌ ਸਤਾਰਾਂ ਵਿੱਚ ਖਰੜ ਤੋਂ ਪ੍ਰਸਿੱਧ ਪੱਤਰਕਾਰ ਕੰਵਰ ਸੰਧੂ ਨੇ ਰਣਜੀਤ ਸਿੰਘ ਗਿੱਲ ਨੂੰ ਮਾਤ ਦਿੱਤੀ। ਵੀਹ ਸੌ ਬਾਈ ਵਿੱਚ ਰਣਜੀਤ ਸਿੰਘ ਗਿੱਲ ਹੋਰੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪ੍ਰਸਿੱਧ ਗਾਇਕਾ ਅਨਮੋਲ ਗਗਨ ਮਾਨ ਹੱਥੋਂ ਹਾਰ ਗਏ। ਵਿਜੀਲੈਂਸ ਦੀ ਛਾਪੇਮਾਰੀ ਤੋਂ ਇੱਕ ਰਾਤ ਹੀ ਪਹਿਲਾਂ ਰਣਜੀਤ ਸਿੰਘ ਗਿੱਲ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਸੀ। ਪੰਜਾਬ ਦੀ ਸਮੁੱਚੀ ਲੀਡਰਸ਼ਿਪ ਨੂੰ ਕਿਨਾਰੇ ਕਰਕੇ ਰਣਜੀਤ ਸਿੰਘ ਗਿੱਲ ਹੁਣੀ ਸਿੱਧੇ ਹੀ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਹੱਥੋਂ ਭਾਜਪਾ ਜੁਆਇਨ ਕਰਦੇ ਨੇ। ਪੰਜਾਬ ਦੀ ਲੀਡਰਸ਼ਿਪ ਨੂੰ ਕਿਨਾਰੇ ਕਰਕੇ ਭਾਜਪਾ ਜੁਆਇਨ ਕਰਨਾ ਵੀ ਇੱਕ ਭੇਦ ਹੀ ਹੈ। ਪਹਿਲਾਂ ਉਹਨਾਂ ਦਾ ਆਮ ਆਦਮੀ ਪਾਰਟੀ ਜੁਆਇਨ ਕਰਨ ਦੀਆਂ ਅਫਵਾਹਾਂ ਨੇ ਵੀ ਕਾਫੀ ਜ਼ੋਰ ਫੜਿਆ ਸੀ, ਪਰ ਅਨਮੋਲ ਗਗਨ ਮਾਨ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ ਸੀ ਤਾਂ ਉਹਨਾਂ ਦੇ ਆਮ ਆਦਮੀ ਪਾਰਟੀ ਵਿੱਚ ਜਾਣ ਦੀਆਂ ਚਰਚਾਵਾਂ ਨੂੰ ਵਿਰਾਮ ਲੱਗ ਗਿਆ ਸੀ। ਰਣਜੀਤ ਸਿੰਘ ਗਿੱਲ ਤੇ ਵਿਜੀਲੈਂਸ ਦੀਆਂ ਤਾਜ਼ੀਆਂ ਰੇਡਾਂ ਨੂੰ ਬਿਕਰਮ ਮਜੀਠੀਆ ਵਾਲੇ ਮਾਮਲੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਬਿਕਰਮ ਮਜੀਠੀਆ ਨਾਲ ਰਣਜੀਤ ਸਿੰਘ ਗਿੱਲ ਦੀ ਬਹੁਤ ਹੀ ਨੇੜਲੀ ਸਾਂਝ ਸੀ। ਵਿਜੀਲੈਂਸ ਦਾ ਇਹ ਦਾਅਵਾ ਹੈ ਕਿ ਰਣਜੀਤ ਸਿੰਘ ਗਿੱਲ ਦੀ ਕੰਪਨੀ ਦਾ ਬਿਕਰਮ ਮਜੀਠੀਆ ਦੀਆਂ ਕੰਪਨੀਆਂ ਨਾਲ ਵਿੱਤੀ ਲੈਣ ਦੇਣ ਹੈ, ਖਾਸ ਕਰਕੇ ਮਜੀਠੀਆ ਦੀ ਕੰਪਨੀ ਸਰਾਇਆ ਇੰਡਸਟਰੀ ਨਾਲ। ਪੰਜਾਬ ਵਿਜੀਲੈਂਸ ਬਿਊਰੋ ਦਾ ਮੰਨਣਾ ਹੈ ਕਿ ਜਦੋਂ ਅਸੀਂ ਬਿਕਰਮ ਮਜੀਠੀਆ ਨਾਲ ਸੰਬੰਧਿਤ ਕੰਪਨੀਆਂ ਦਾ ਲੇਖਾ ਜੋਖਾ ਕਰਦੇ ਹਾਂ ਤਾਂ ਗਿਲਕੋ ਦਾ ਮਜੀਠੀਆ ਦੀਆਂ ਕੰਪਨੀਆਂ ਨਾਲ ਲੈਣ ਦੇਣ ਸਾਹਮਣੇ ਆਇਆ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਲੈਣ ਦੇਣ ਕਾਨੂੰਨੀ ਸੀ ਜਾਂ ਗੈਰ ਕਾਨੂੰਨੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਆਉਣ ਵਾਲੇ ਦਿਨਾਂ ਵਿੱਚ ਇਹ ਸਪਸ਼ਟ ਹੋ ਜਾਵੇਗਾ ਕਿ ਰਣਜੀਤ ਸਿੰਘ ਗਿੱਲ ਅਤੇ ਬਿਕਰਮ ਮਜੀਠੀਆ ਦਾ ਕਾਰੋਬਾਰ ਸਾਂਝਾ ਸੀ ਜਾਂ ਉਹਨਾਂ ਦੀ ਕੋਈ ਇਨਵੈਸਟਮੈਂਟ ਗਿਲਕੋ ਕੰਪਨੀ ਵਿੱਚ ਸੀ। ਇਸ ਬਾਰੇ ਆਉਣ ਵਾਲੇ ਦਿਨਾਂ ਦੀ ਜਾਂਚ ਪੜਤਾਲ ਹੀ ਦੱਸੇਗੀ ਕਿ ਅਸਲ ਮਸਲਾ ਕੀ ਹੈ। ਅਜੇ ਤਾਂ ਸਿਰਫ ਕਿਆਸ ਅਰਾਈਆਂ ਹੀ ਨੇ।
ਅਜੇ ਤਾਂ ਬਿਕਰਮ ਮਜੀਠੀਏ ਦੇ ਵਕੀਲਾਂ ਵੱਲੋਂ ਪ੍ਰਗਟਾਏ ਖਦਸ਼ੇ ਹੀ ਸੱਚ ਹੋ ਰਹੇ ਨੇ। ਉਹਨਾਂ ਨੇ ਇਹ ਦਾਅਵਾ ਕੀਤਾ ਸੀ ਕਿ ਬਿਕਰਮ ਮਜੀਠੀਏ ਦੇ ਪਰਿਵਾਰ ਅਤੇ ਬਿਕਰਮ ਮਜੀਠੀਏ ਦੇ ਨੇੜਲਿਆਂ ਨੂੰ ਵੀ ਉਲਝਾਇਆ ਜਾ ਸਕਦਾ ਹੈ। ਇਸ ਖਦਸ਼ੇ ਨੂੰ ਰਣਜੀਤ ਸਿੰਘ ਗਿੱਲ ਤੇ ਹੋਈ ਵਿਜੀਲੈਂਸ ਦੀ ਕਾਰਵਾਈ ਨੇ ਸੱਚ ਕਰ ਦਿੱਤਾ ਹੈ। ਸਭ ਤੋਂ ਵੱਡਾ ਸਵਾਲ ਜੋ ਆਮ ਚਰਚਾ ਦਾ ਵਿਸ਼ਾ ਹੈ ਕਿ ਕੀ ਬਿਕਰਮ ਮਜੀਠੀਏ ਨਾਲ ਜਾਂ ਉਸ ਦੀਆਂ ਕੰਪਨੀਆਂ ਨਾਲ ਲੈਣ ਦੇਣ ਕਰਨ ਵਾਲੇ ਸਾਰੇ ਲੋਕ ਹੀ ਵਿਜੀਲੈਂਸ ਦੇ ਰਡਾਰ ਤੇ ਨੇ? ਕੀ ਉਹਨਾਂ ਸਾਰਿਆਂ ਤੋਂ ਪੁੱਛ ਪੜਤਾਲ ਹੋ ਰਹੀ ਹੈ? ਵਿਜੀਲੈਂਸ ਦਾ ਮੰਨਣਾ ਇਹ ਹੈ ਕਿ ਅਸੀਂ ਜਾਂਚ ਪੜਤਾਲ ਕਰ ਰਹੇ ਹਾਂ, ਜੋ ਵੀ ਤੱਥ ਸਾਹਮਣੇ ਆਉਣਗੇ ਉਹਨਾਂ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਰਣਜੀਤ ਸਿੰਘ ਗਿੱਲ ਤੇ ਹੋਈ ਛਾਪੇਮਾਰੀ ਦੀ ਵੱਖ-ਵੱਖ ਧਿਰਾਂ ਨੇ ਆਲੋਚਨਾ ਵੀ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਨੇ ਇਸ ਛਾਪੇਮਾਰੀ ਦੀ ਆਲੋਚਨਾ ਕੀਤੀ ਹੈ। ਹੁਣ ਇਹ ਦੇਖਣਾ ਬਾਕੀ ਹੈ ਕਿ ਵਿਜੀਲੈਂਸ ਕਿਹੜੇ ਸਬੂਤ ਲੱਭਦੀ ਹੈ, ਕਿ ਉਹਨਾਂ ਸਬੂਤਾਂ ਦਾ ਕੋਈ ਕਨੈਕਸ਼ਨ ਬਿਕਰਮ ਮਜੀਠੀਆ ਨਾਲ ਸਥਾਪਿਤ ਹੁੰਦਾ ਹੈ ਜਾਂ ਇਹ ਵੀ ਸਿਰਫ ਫੋਕਾ ਪ੍ਰਚਾਰ ਹੀ ਹੋਵੇਗਾ। ਕੀ ਰਣਜੀਤ ਸਿੰਘ ਗਿੱਲ ਸਾਫ਼ ਬਰੀ ਹੁੰਦੇ ਨੇ ਜਾਂ ਬਿਕਰਮ ਮਜੀਠੀਏ ਦੇ ਨਾਲ ਹੀ ਜੇਲ੍ਹ ਜਾਣਗੇ? ਆਉਣ ਵਾਲੇ ਦਿਨਾਂ ਵਿੱਚ ਇਹ ਸਪਸ਼ਟ ਹੋ ਜਾਵੇਗਾ। ਸਾਡੀ ਇਹ ਵਿਚਾਰ ਚਰਚਾ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਦੇਣੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਹੋ ਸਕੇ ਤਾਂ ਲਾਈਕ ਸ਼ੇਅਰ ਵੀ ਕਰਨਾ। ਇੱਕ ਹੋਰ ਵੀਡੀਓ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਧੰਨਵਾਦ।